ਜੈ ਸਿਮਰਤ ਗਤ ਪਾਈਐ ਤੇ ਭਜ ਰੇ ਤੈ ਮੀਤ। ਕਹੁ ਨਾਨਕ ਸੁਨ ਰੇ ਮਨਾ ਅਉਧ ਘਟਤ ਹੈ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਵਡਭਾਗੀ ਜਨੋ, ਪਾਵਨ ਗੁਰਬਾਣੀ ਵਿਚਾਰ ਨਾਲ ਜੁੜੀਏ। ਗੁਰੂ ਪਾਤਸ਼ਾਹ ਜੀ ਦੇ ਪਾਵਨ ਬਾਣੀ ਉਪਦੇਸ਼ ਧੰਨ ਗੁਰੂ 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 ਤੇਗ ਬਹਾਦਰ ਮਹਾਰਾਜ ਜੀ ਦਸਵੇਂ ਸ਼ਬਦ ਦੇ ਵਿੱਚ, ਸ਼ਲੋਕਾਂ ਦੇ ਵਿੱਚ, ਦਸਵੇਂ ਸ਼ਬਦ ਵਿੱਚ ਮਹਾਰਾਜ ਬਖਸ਼ਿਸ਼ ਕਰਦੇ ਹਨ। ਦਸਵੇਂ ਸ਼ਲੋਕ ਵਿੱਚ ਪਾਤਸ਼ਾਹ ਜੀ ਦਾ ਫਰਮਾਨ ਹੈ, ਸਤਿਗੁਰੂ ਮਹਾਰਾਜ ਕਿਰਪਾ ਕਰਕੇ ਸਾਨੂੰ ਸਮਝਾਉਂਦੇ ਹਨ। ਔਦ ਗਤ ਦਾ ਭਾਵ ਹੈ ਮੁਕਤੀ ਹੈ, ਔਦ ਦਾ ਭਾਵ ਹੈ ਉਮਰ ਹੈ, ਨਿਤ ਦਾ ਭਾਵ ਹੈ ਰੋਜ਼। ਸਤਿਗੁਰੂ ਜੀ ਕਹਿਣਗੇ, ਹੇ ਮਿੱਤਰ, ਜਿਸ ਅਕਾਲ ਪੁਰਖ ਨੂੰ ਚੇਤੇ ਕੀਤਿਆਂ ਜਨਮ ਮਰਨ ਤੋਂ ਮੁਕਤੀ ਪਾਈਦਾ ਹੈ, ਤੂੰ ਉਸ ਪਰਮਾਤਮਾ ਨੂੰ ਯਾਦ ਕਰਿਆ ਕਰ। ਹੇ ਮਨ, ਨਾਨਕ ਦਾ ਕਹਿਣਾ ਹੈ ਕਿ ਤੂੰ ਸੁਣ, ਤੇਰੀ ਉਮਰ ਜਿਹੜੀ ਹੈ ਨਿਤ ਘਟਦੀ ਜਾਂਦੀ ਹੈ। ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਹਨ, ਕਹੋ ਨਾਨਕ ਸੁਨ ਰੇ ਮਨਾ ਔਦ ਘਟਤ ਹੈ ਨੀਤ। ਮੇਰੇ ਪਾਤਸ਼ਾਹ ਜੀ ਸਾਨੂੰ ਇਹ ਸਾਨੂੰ ਸਮਝਾ ਰਹੇ ਨੇ ਕੈਸੀ ਦੀਨ ਦਸ਼ਾ ਹੈ ਇਸ ਮਨੁੱਖ ਦੀ। ਸਮਾਂ ਘਟਦਾ ਜਾ ਰਿਹਾ ਹੈ, ਕੰਮ ਵੱਧਦਾ ਜਾ ਰਿਹਾ ਹੈ। ਇਹ ਮਨੁੱਖ ਦੀ ਐਸੀ ਦੀਨ ਦਸ਼ਾ ਹੈ। ਉਮਰ ਤਾਂ ਘਟਦੀ ਜਾਂਦੀ ਹੈ, ਲੇਕਿਨ ਕੰਮ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈ। ਬਲ ਘਟਦਾ ਜਾ ਰਿਹਾ ਹੈ, ਗੁਲਾਮੀ ਵੱਧਦੀ ਜਾ ਰਹੀ ਹੈ। ਦਿਨੋਂ ਦਿਨ ਗੁਲਾਮੀ ਵੱਧਦੀ ਜਾ ਰਹੀ ਹੈ ਤੇ ਉਮਰ ਵੀ ਘਟਦੀ ਜਾਂਦੀ ਹੈ, ਬਲ ਵੀ ਘਟਦੇ ਜਾਂਦੇ ਨੇ। ਜਿਵੇਂ ਤਨਖਾਹ ਘਟਦੀ ਜਾ ਰਹੀ ਹੈ, ਮਹਿੰਗਾਈ ਵੱਧਦੀ ਜਾ ਰਹੀ ਹੈ। ਇਸ ਲਈ ਗੁਰੂ ਦੇ ਪਿਆਰਿਓ, ਲੱਤਾਂ ਜਿਹੜੀਆਂ ਜਵਾਬ ਦੇਣ ਤੇ ਆ ਰਹੀਆਂ ਹਨ, ਸਫ਼ਰ ਵੱਧਦਾ ਜਾ ਰਿਹਾ ਹੈ, ਕਿਉਂਕਿ ਹਰੇਕ ਦੇ ਅੱਜ ਕੱਲ੍ਹ ਹੁਣ ਗੋਡੇ ਦੁਖਦੇ ਜਾ ਰਹੇ ਨੇ ਤੇ ਕੰਮਕਾਰ ਭੱਜ ਨੱਠ ਬਹੁਤ ਹੈ। ਇਸ ਲਈ ਕਿੰਨਾ ਸੋਹਣਾ ਇੱਕ ਅਦੀਬ ਨੇ ਕਿਹਾ, ਹਰ ਗਾਮ ਪੇ ਦੂਰ ਹੁਈ ਜਾਤੀ ਹੈ ਮੇਰੀ ਮੰਜ਼ਿਲ, ਮੈਂ ਵੀ ਸਫ਼ਰ ਮੈਂ ਹੂੰ, ਮੇਰੀ ਮੰਜ਼ਿਲ ਵੀ ਸਫ਼ਰ ਮੈਂ ਹੈ।
ਚਾਹੁੰਦਾ ਸੀ ਮੁਕਤ ਹੋਣਾ, ਕਿਉਂਕਿ ਗੁਲਾਮੀ ਬਹੁਤ ਵੱਡਾ ਰੋਗ ਹੈ। ਪੀੜਾਂ ਹਨ, ਕਸ਼ਟ ਹੈ, ਸੰਤਾਪ ਹੈ। ਗੁਲਾਮ ਮਨੁੱਖ ਦੀ ਤਾਂ ਐਸੀ ਹਾਲਤ ਹੈ ਜਿਵੇਂ ਸਰੀਰ ਦਾ ਹਰ ਅੰਗ ਜ਼ਖਮੀ ਹੋਵੇ। ਕਿਸੇ ਪਾਸਿਓਂ ਵੀ ਗੁਰੂ ਦੇ ਪਿਆਰੋ ਠੋਕਰ ਵਜੇ ਦੁੱਖ ਜ਼ਰੂਰ ਹੁੰਦਾ ਹੈ। ਕਿਸੇ ਨਾ ਕਿਸੇ ਪਾਸਿਓਂ ਠੋਕਰ ਵੱਜ ਜਾਏ, ਦੁੱਖ ਪਹੁੰਚਦਾ ਹੈ। ਕੋਈ ਫੁੱਲ ਮਾਰੇ ਜਾਂ ਪੱਥਰ, ਦੁੱਖ ਜ਼ਰੂਰ ਹੁੰਦਾ ਹੈ। ਦੁਸ਼ਮਣ ਭਾਵੇਂ ਪੱਥਰ ਮਾਰੇ, ਦੁੱਖ ਨਹੀਂ ਹੈ। ਜੇ ਸੱਜਣ ਫੁੱਲ ਮਾਰੇ ਤਾਂ ਦੁੱਖ ਹੈ। ਸਾਨੂੰ ਬਗਾਨੇ ਮਾਰਨ ਸਾਨੂੰ ਕੋਈ ਦੁੱਖ ਨਹੀਂ, ਸਾਨੂੰ ਆਪਦੇ ਹੀ ਮਾਰਦੇ ਨੇ, ਦੁੱਖ ਉਦੋਂ ਹੁੰਦੀ ਹੈ। ਬਗਾਨੇ ਸਾਡੇ ਕਿਧਰੇ ਵੀ ਜਾਣ ਸਾਨੂੰ ਕੋਈ ਦੁੱਖ ਨਹੀਂ ਹੈ, ਪਰ ਸਾਨੂੰ ਸਾਡੇ ਆਪਦੇ ਹੀ ਰੁਲਦੇ ਫਿਰਨ ਤਾਂ ਇਸ ਗੱਲ ਦੀ ਦੁੱਖ ਹੈ। ਇਸ ਲਈ ਗੁਰੂ ਦੇ ਪਿਆਰਿਓ, ਦੁੱਖ ਇਸ ਗੱਲ ਦਾ ਹੈ, ਮੇਰੇ ਪਿਆਰੇ ਮਿੱਤਰ ਨੇ, ਮੇਰੇ ਪਿਆਰੇ ਗੁਰਸਿੱਖ ਨੇ ਫੁੱਲ ਮਾਰੇ ਨੇ। ਪੱਥਰ ਤਾਂ ਬਗਾਨਿਆਂ ਨੇ ਮਾਰੇ ਨੇ, ਪਰ ਪੱਥਰ ਮਾਰਨ ਵਾਲੇ ਵੀ ਆਪਦੇ ਬਣ ਗਏ। ਪਰ ਜਿਹੜੇ ਫੁੱਲ ਮਾਰਨ ਵਾਲੇ ਸਨ ਆਪਦੇ, ਉਹ ਬਗਾਨੇ ਬਣ ਗਏ। ਅੱਜ ਗੁਰੂ ਦੇ ਸਿੱਖ ਹੋਰ ਹੀ ਕਿਤੇ ਕੁਛ ਹੋਰ ਹੀ ਕੁਛ ਕਰਨ ਲੱਗ ਗਏ। ਤਾਂ ਜਿਹੜੇ ਪੱਥਰ ਮਾਰਨ ਵਾਲੇ ਸਨ ਉਹ ਗੁਰੂ ਦੇ ਸਿੱਖ ਬਣ ਗਏ। ਇਸ ਲਈ ਗੁਰੂ ਦੇ ਪਿਆਰਿਓ, ਕੋਈ ਗੁੱਸੇ ਨਾਲ ਆਖੇ ਤੂੰ ਗੁਲਾਮ ਹੈ ਤਾਂ ਤਾਂ ਵੀ ਮਨ ਦੁਖੀ ਹੁੰਦਾ ਹੈ। ਕੋਈ ਹਮਦਰਦੀ ਨਾਲ ਵੀ ਆਖੇ ਤੂੰ ਗੁਲਾਮ ਹੈ, ਕੋਈ ਵੀ ਆਖੇ ਹਮਦਰਦੀ ਨਾਲ, ਇਹ ਆਖੇ ਕਿ ਤੂੰ ਗੁਲਾਮ ਹੈ, ਕੋਈ ਚੰਗਾ ਨਹੀਂ ਲੱਗਦਾ। ਮਨੁੱਖ ਦੇ ਸੁਭਾਅ ਵਿੱਚ ਗੁਲਾਮੀ ਦੇ ਖਿਲਾਫ ਨਫ਼ਰਤ ਹੈ, ਘਿਰਣਾ ਹੈ। ਭਾਵੇਂ ਕਿੰਨਾ ਚਿਰ ਦਾ ਕੋਈ ਦੇਸ਼ ਗੁਲਾਮ ਹੋਵੇ, ਬੜੇ ਚਿਰਾਂ ਦਾ ਦੇਸ਼ ਗੁਲਾਮ ਹੋਵੇ, ਕਦੇ ਨਾ ਕਦੇ ਜ਼ਰੂਰ ਕ੍ਰਾਂਤੀ ਹੋ ਜਾਂਦੀ ਹੈ। ਉਹ ਕੌਣ ਕਰਦਾ ਹੈ? ਗੁਲਾਮ ਹੀ ਕਰਦੇ ਹਨ। ਕ੍ਰਾਂਤੀ ਵੀ ਗੁਲਾਮ ਹੀ ਕਰਦੇ ਹਨ। ਹਿੰਦੁਸਤਾਨ ਵਿੱਚ ਅਕਸਰ ਪਹਿਲਾਂ ਵੀ ਹਿੰਦੂ ਰਾਜੇ ਸਨ, ਜਿਵੇਂ ਰਾਮ ਸ੍ਰੀ ਰਾਮ, ਫਿਰ ਕ੍ਰਿਸ਼ਨ ਜੀ ਹਨ, ਹੋਰ ਅਨੇਕਾਂ ਹਿੰਦੂ ਰਾਜੇ ਸਨ। ਇਹ ਰਾਜਿਆਂ ਦੇ ਰੂਪ ਭਗਵਾਨ ਦੇ ਰੂਪ ਵਿੱਚ ਨਹੀਂ ਸਨ। ਇਹ ਇਹ ਰਾਜੇ ਨੇ। ਰਾਮਚੰਦਰ ਵੀ ਰਾਜਾ ਹੈ, ਕ੍ਰਿਸ਼ਨ ਵੀ ਰਾਜਾ ਹੈ, ਰਾਮ ਵੀ ਰਾਜਾ ਹੈ। ਅਨੇਕ ਰਾਜੇ ਹਿੰਦੂ ਰਾਜੇ ਸਨ, ਪਰ ਕਦੀ ਕਿਸੇ ਹਿੰਦੁਸਤਾਨੀ ਨੇ ਨਹੀਂ ਸੀ ਕਿਹਾ ਕਿ ਅਸੀਂ ਰਾਮ ਦੇ ਗੁਲਾਮ ਹਾਂ, ਅਸੀਂ ਕ੍ਰਿਸ਼ਨ ਦੇ ਗੁਲਾਮ ਹਾਂ। ਕਿਸੇ ਨੇ ਨਹੀਂ ਕਿਹਾ। ਕਿਸੇ ਸਿੱਖ ਨੇ ਨਹੀਂ ਸੀ ਕਿਹਾ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਗੁਲਾਮ ਹਾਂ। ਨਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਸੇ ਨੂੰ ਗੁਲਾਮ ਕੀਤਾ। ਜਿੱਥੇ ਗੁਰੂ ਦੇ ਪਿਆਰਿਓ ਨਹੀਂ ਸੀ ਕਿਹਾ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਗੁਲਾਮ ਹਾਂ, ਜਿੱਥੇ ਜ਼ਮੀਰ ਦੀ ਆਜ਼ਾਦੀ ਹੈ, ਜਿੱਥੇ ਦੂਸਰਿਆਂ ਦੇ ਦਿਲ ਦਾ ਧਿਆਨ ਰੱਖਿਆ ਜਾਂਦਾ ਹੈ, ਉੱਥੇ ਕੋਈ ਗੁਲਾਮੀ ਨਹੀਂ, ਕੋਈ ਮਾਲਕ ਨਹੀਂ, ਸਗੋਂ ਰਾਜਾ ਇੱਕ ਮਿੱਤਰ ਪਹਿਰੇਦਾਰ ਦੇ ਤਰ੍ਹਾਂ ਰਖਵਾਲਾ ਹੋ ਜਾਂਦਾ ਹੈ। ਪਰਜਾ ਜਿਸ ਨੂੰ ਮਾਈ ਬਾਪ ਸਮਝਦੀ ਹੈ। ਗੁਰੂ ਦੇ ਪਿਆਰੋ, ਰਾਜਿਆਂ ਨੂੰ ਮਾਂ ਬਾਪ ਦੀ ਤਰ੍ਹਾਂ ਸਮਝਦੇ ਨੇ ਪਰਜਾ, ਤੇ ਰਾਜੇ ਮਹਾਰਾਜੇ ਹੀ ਹੁਣ ਮਾਂ ਬਾਪ ਹੀ ਆਪਣੇ ਬੱਚਿਆਂ ਨੂੰ ਖਾਣ ਲੱਗ ਜਾਣ, ਤੇ ਫਿਰ ਮਾਂ ਬਾਪ ਨੂੰ ਕੌਣ ਕਹੇਗਾ ਵੀ ਇਹ ਮੇਰੇ ਮਾਂ ਬਾਪ ਨੇ। ਇਸ ਲਈ ਦੇਖੋ ਗੁਰੂ ਦੇ ਪਿਆਰਿਓ, ਐਸਾ ਨਹੀਂ ਕਿ ਆਪਣੇ ਰਾਜ ਵਿੱਚ ਸਜ਼ਾਵਾਂ ਨਹੀਂ, ਸਜ਼ਾਵਾਂ ਨਹੀਂ ਹੋਣ, ਪਰ ਆਪਣਾ ਹੈ ਆਜ਼ਾਦੀ ਹੈ। ਇਸੇ ਤਰ੍ਹਾਂ ਮਾਇਆ ਦੇ ਰਾਜ ਵਿੱਚ ਗੁਲਾਮੀ ਹੈ। ਮਾਇਆ ਵੀ ਇੱਕ ਰਾਜਾ ਹੈ, ਮਾਇਆ ਦੇ ਰਾਜ ਵਿੱਚ ਗੁਲਾਮੀ ਹੈ, ਇਹ ਦਿਲ ਤੋੜਦੀ ਹੈ। ਕਿਸੇ ਨੇ ਭਾਵੇਂ ਦਿਲ ਤੋੜੇ ਹੋਣ ਨਾ ਤੋੜੇ ਹੋਣ, ਪਰ ਮਾਇਆ ਦਿਲ ਤੋੜ ਦਿੰਦੀ ਹੈ। ਗੁਲਾਮੀ ਵਿੱਚ ਜ਼ਮੀਰ ਦਾ ਧਿਆਨ ਨਹੀਂ ਰੱਖਿਆ ਜਾਂਦਾ, ਪਰ ਪਰਮਾਤਮਾ ਦੇ ਦੇਸ਼ ਵਿੱਚ ਤਾਂ ਦਿਲ ਦਾ ਧਿਆਨ ਰੱਖਿਆ ਜਾਂਦਾ, ਦਿਲ ਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਸੋਈ ਨਾਨਕ ਸਖਾ ਜੀ ਸੰਗ ਕਿਤੋ। ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਹਰ ਲਬ ਦਿਓ ਮਿੱਤਰ ਸੋ ਮਿੱਤੋ, ਬਿਦਾਰਨ ਕਦੇ ਨਾ ਚਿਤੋ, ਜਾ ਕਾ ਅਸਥਲ ਤੋਲ ਅਮਿਤੋ, ਸੋਈ ਨਾਨਕ ਸਖਾ ਜੀ ਸੰਗ ਕਿਤੋ।
ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਸੰਤ ਜਨਾਂ ਨੇ ਚੌਹਾਂ ਮੁਕਤੀਆਂ ਦਾ ਜ਼ਿਕਰ ਕੀਤਾ ਹੈ। ਸਤਿਗੁਰੂ ਕਿਰਪਾ ਕਰਦੇ ਨੇ ਪਿਆਰੇ ਦੇ ਲੋਕ ਵਿੱਚ ਰਹਿਣਾ, ਫਿਰ ਨਜ਼ਦੀਕ ਰਹਿਣਾ, ਪਿਆਰੇ ਨੇ ਰੱਬ ਦੇ ਪਿਆਰੇ ਨੇ ਲੋਕਾਂ ਵਿੱਚ ਰਹਿਣਾ ਤੇ ਲੋਕਾਂ ਦੇ ਨਜ਼ਦੀਕ ਰਹਿਣਾ, ਉਸ ਦਾ ਸਰੂਪ ਬਣਨਾ, ਫਿਰ ਉਸ ਵਿੱਚ ਹੀ ਹਲੂਟ ਹੋ ਜਾਣਾ, ਅਭੇਦ ਹੋ ਜਾਣਾ। ਗੁਰਬਾਣੀ ਵਿੱਚ ਚੌਹਾਂ ਮੁਕਤੀਆਂ ਦੀ ਗੱਲ ਇਸ ਤਰ੍ਹਾਂ ਕੀਤੀ ਹੈ ਮਹਾਰਾਜ ਜੀ ਨੇ ਬਾਣੀ ਅੰਦਰ, ਚਾਰ ਮੁਕਤ ਉਚਾਰੈ ਸਿੱਧ ਮਿਲ ਕੈ ਦੁਲਹ ਪ੍ਰਭ ਕੀ ਸਰਨ ਪਰਿਓ। ਗੁਰੂ ਦੇ ਪਿਆਰਿਓ, ਪ੍ਰਭੂ ਦੀ ਸਰਨ ਵਿੱਚ ਚਾਰੇ ਮੁਕਤੀਆਂ ਹਨ, ਸਰਨ ਵਿੱਚ ਹਨ। ਸਰਵਨ ਕੀ ਹੈ, ਸਰਨ ਕੀ ਹੈ? ਜਿਵੇਂ ਭਾਈ ਲਹਿਣੇ ਨੂੰ ਦਿਨ ਰਾਤ ਵੀ ਗੁਰੂ ਨਾਨਕ ਪਾਤਸ਼ਾਹ ਦੇ ਸਰਨ ਵਿੱਚ ਰਹਿੰਦੇ ਸਨ।